ਜਿਹੜੀ ਅੱਜ ਇਹ ਮੀਟਿੰਗ ਅਸੀਂ ਰੱਖੀ ਹੈ, ਇਹ ਸਾਡੇ ਮਾਣਯੋਗ DGP ਸਾਹਿਬ ਦੀ ਪਹਿਲ ਹੈਗੀ ਜੀ, ਜਿਹਦੇ ਤਹਿਤ ਇਹਨਾਂ ਦਾ ਨਾਮ ਹੈਗਾ ਸੰਪਰਕ ਮੀਟਿੰਗ, ਤੇ ਜਿਹਦੇ ਤਹਿਤ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਲੋਕਾਂ ਦੇ ਵਿੱਚ ਜਾਂਦਾ ਤੇ ਉਹਨਾਂ ਦੀ ਸਮੱਸਿਆਵਾਂ ਸੁਣਦਾ। ਤੇ ਜਿੱਦਾਂ ਕਿ ਹੁਣ ਮੀਟਿੰਗ ਦੇ ਵਿੱਚ ਨਿਕਲ ਕੇ ਆਈ ਹੈ, ਜਿਹੜੀ ਵੱਖ-ਵੱਖ ਸਮੱਸਿਆਵਾਂ ਅਸੀਂ ਡਿਸਕਸ ਕੀਤੀਆਂ, ਉਹਦੇ ਵਿੱਚ ਇੱਕ ਤੇ ਜਿਹੜੀ ਸਿਕਿਉਰਿਟੀ ਦੀ ਸਮੱਸਿਆ ਹੈਗੀ, ਜਿਹੜੀ ਜਨਰਲੀ ਸੁਸਾਇਟੀਜ਼ ਦੇ ਵਿੱਚ ਦੇਖਣ ਨੂੰ ਆਉਂਦੀ ਹੈ, CCTVs ਦੇ ਰਿਲੇਟਡ ਸਮੱਸਿਆਵਾਂ ਡਿਸਕਸ ਹੋਈਆਂ, ਜਾਂ ਜਿਹੜੇ ਆਪਣਾ ਟੈਨੈਂਟ ਵੈਰੀਫਿਕੇਸ਼ਨ ਨੂੰ ਲੈ ਕੇ ਜੋ ਪ੍ਰੋਬਲਮਸ ਨੇ, ਜਿਹੜੇ ਓਨਰਸ ਜਿਹੜੇ ਹੈ ਟੈਨੈਂਟ ਰੱਖ ਲੈਂਦੇ ਨੇ ਬਟ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਤੇ ਖੁਦਾ ਨਾ ਖਾਸਤਾ ਜਦੋਂ ਇਹ ਟੈਨੈਂਟ ਦੇ ਵਿੱਚੋਂ ਕੋਈ ਐਦਾਂ ਦੀ ਗੱਲ ਹੋ ਜਾਂਦੀ ਹੈ ਉਲਟੀ ਸਿੱਧੀ, ਤੇ ਸਾਡੇ ਲਈ ਇਹ ਟਰੇਸ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਸੋ ਮੈਂ ਇਹ ਸਾਰਿਆਂ ਨੂੰ ਅਪੀਲ ਕੀਤੀ ਹੈ ਤੇ ਸੁਸਾਇਟੀ ਮੈਂਬਰਸ ਨੂੰ ਕਿ ਜਿਹੜੇ ਵੀ ਓਨਰਸ ਨੇ ਟੈਨੈਂਟ ਰੱਖੇ ਹੋਏ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ। ਤੇ ਉਹਦੇ ਲਈ ਤੁਸੀਂ ਜਿਹੜੇ ਓਨਰਸ ਨੇ, ਉਹ ਮੈਂ ਇੱਕ ਵੀਡੀਓ ਵੀ ਇਹਦੇ ਜਾਰੀ ਕਰਾਂਗਾ ਕਿ ਜਿਹੜੇ ਟੈਨੈਂਟਸ ਨੇ ਉਹ ਆਉਣ ਤੇ ਆਪਣੀ ਵੈਰੀਫਿਕੇਸ਼ਨ ਕਰਾਉਣ, ਤੇ ਓਨਰ ਵੀ ਇਹਦੇ ਲਈ ਰਿਸਪੌਂਸਿਬਲ ਹੈਗੇ। Owners should be held responsible for this ਜੇ ਉਹ ਟੈਨੈਂਟ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ। ਇਸ ਤੋਂ ਇਲਾਵਾ ਮੈਂ ਦੋ ਪੁਆਇੰਟਸ ਜਿਹੜੇ ਡਿਸਕਸ ਕੀਤੇ ਸੀ ਰਿਗਾਰਡਿੰਗ ਜਿਹੜੇ ਅੱਜ ਕੱਲ੍ਹ ਦੀ ਟੀਨੇਜ ਵਾਲੇ ਬੱਚੇ ਹੈਗੇ ਆ, ਵੀ ਉਹਨਾਂ ਨੂੰ ਆਪਾਂ ਸਹੀ ਰਾਹ 'ਤੇ ਕਿਵੇਂ ਤੋਰੀਏ ਜਾਂ ਕਿਵੇਂ ਪਾਈਏ। ਉਹਦੇ ਲਈ ਆਪਣੇ ਮਾਪਿਓ ਨੂੰ ਮੈਂ ਦੱਸਿਆ ਕਿ ਤੁਸੀਂ ਉਹਨਾਂ ਦੇ ਰੋਲ ਮਾਡਲ ਬਣਨਾ ਹੈ, ਜਿਹਦੇ ਤਹਿਤ ਮੈਂ ਇਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਕਿਤਾਬਾਂ ਨੂੰ ਆਪਣਾ ਫਰੈਂਡ ਬਣਾਓ। ਸੋ ਕਿਤਾਬਾਂ ਪੜ੍ਹਨਾ ਪਹਿਲੇ ਤਾਂ ਮਾਂ-ਪਿਓ ਲਈ ਜ਼ਰੂਰੀ ਹੈ ਤੇ ਆਪਣੇ ਬੱਚਿਆਂ ਨੂੰ ਪ੍ਰੇਰਨਾ ਦੇਣੀ ਕਿ ਉਹ ਕਿਤਾਬਾਂ ਵਿੱਚ ਪੜ੍ਹਨ, ਕਿਉਂਕਿ ਮੈਂ ਹੁਣੇ ਦੱਸ ਕੇ ਹਟਿਆ ਕਿ ਕਿਤਾਬਾਂ ਵਿੱਚ ਝੁਕੇ ਸਿਰ ਜ਼ਿੰਦਗੀ 'ਚ ਹਮੇਸ਼ਾ ਉੱਠੇ ਰਹਿੰਦੇ ਨੇ, ਤੇ ਇਹ ਵਾਲੀ ਜੇ ਫਿਲੋਸਫੀ ਰਹਿੰਦੀ ਹੈ ਤੇ ਕਿਤਾਬਾਂ ਬੱਚਿਆਂ ਦੀ ਫਰੈਂਡਸ ਬਣਦੀਆਂ ਨੇ, ਤੇ ਮੈਂ ਫਿਰ ਸਮਝਦਾ ਬੱਚਿਆਂ ਦਾ ਜਿਹੜਾ ਭਟਕਣ ਵਾਲਾ ਚੀਜ਼ ਹੈਗੀ ਉਹ ਘੱਟ ਜਾਏਗੀ। ਦੂਸਰਾ ਇਜ਼ ਕਿ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਇੱਕ ਰਿਲੀਜੀਅਸ ਜਿਹੜੀ ਨੌਲੇਜ ਹੈਗੀ ਜਾਂ ਰਿਲੀਜੀਅਸ ਆਪਣਾ ਸੇਧ ਹੈਗੀ, ਉਹ ਜ਼ਰੂਰ ਦੇਣ ਆਪਣੇ ਧਰਮ ਦੇ ਮੁਤਾਬਕ, ਤੇ ਬੱਚਿਆਂ ਨੂੰ ਗੁਰੂ ਘਰ ਵੱਲ ਜ਼ਰੂਰ ਪ੍ਰੇਰਨ। ਇਹ ਕੀ ਹੈ ਕਿ ਇਸ ਨਾਲ ਅਸੀਂ ਬੱਚਿਆਂ ਨੂੰ ਇੱਕ ਬਾਹਰ ਜਿਹੜੀ ਕੁਰੀਤੀਆਂ ਚੱਲ ਰਹੀਆਂ, ਉਹ ਵਾਲੇ ਜਿਹੜੇ ਟੈਸਟ ਨੇ ਉਹਦੇ ਲਈ ਤਿਆਰ ਕਰਦੇ ਹਾਂ ਤਾਂ ਕਿ ਬੱਚੇ ਬਾਹਰ ਜਾ ਕੇ ਭਟਕਣ ਨਾ।
ਸਰ, ਜਿੱਦਾਂ ਕਿ ਝੁੱਗੀ ਝੋਪੜੀਆਂ ਬਾਰੇ ਇਹਨਾਂ ਨੇ ਦੱਸਿਆ ਕਿ ਉੱਥੋਂ ਜਿਹੜਾ ਹੈ ਕਾਫੀ ਨਸ਼ਾ ਵਿਕਦਾ ਹੈ, ਉਸ ਗੱਲ ਨੂੰ ਲੈ ਕੇ ਆਪਾਂ ਕੀ ਐਕਸ਼ਨ ਲੈਣ ਜਾ ਰਹੇ?
ਹਾਂਜੀ, ਉਹਦੇ ਲਈ ਇੱਕ ਐਕਸ਼ਨ ਜਿਹੜਾ ਹੈਗਾ ਅਸੀਂ ਕੈਸੋ ਆਪਰੇਸ਼ਨ ਕਰਾਂਗੇ, ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਹੁੰਦਾ ਹੈ। ਉਹ ਅਸੀਂ ਇੱਕ ਵਾਰੀ ਸਾਡੀ ਟੀਮ ਨਾਲ ਪਲਾਨ ਕਰਕੇ ਤੇ ਜਲਦ ਹੀ ਅਸੀਂ ਕੈਸੋ ਆਪਰੇਸ਼ਨ ਕੈਰੀ ਆਊਟ ਕਰਾਂਗੇ ਤੇ ਜਿਹੜੇ ਵੀ ਉੱਥੇ ਸ਼ੱਕੀ ਵਿਅਕਤੀ ਜਾਂ ਕੁਛ ਇੱਦਾਂ ਦਾ ਮਟੀਰੀਅਲ ਜਿਹੜਾ ਸ਼ੱਕੀ ਹੈਗਾ, ਉਹ ਅਸੀਂ ਆਪਣੇ ਕਬਜ਼ੇ ਵਿੱਚ ਲਵਾਂਗੇ ਤੇ ਇਹ ਮੁਹਿੰਮ ਅਸੀਂ ਜਲਦੀ ਸ਼ੁਰੂ ਕਰਾਂਗੇ।
ਸਰ, ਜਿੱਦਾਂ ਕਿ CCTV ਦੀ ਬਹੁਤ ਜ਼ਰੂਰੀ, ਕੈਮਰੇ ਦੀ ਜ਼ਰੂਰਤ ਹੈਗੀ ਹੈ, ਉਸ ਗੱਲ ਨੂੰ ਲੈ ਕੇ ਕੋਈ ਅੱਗੇ ਜਾਗਰੂਕ ਕੀਤਾ ਗਿਆ ਹੈ ਤੇ ਕੋਈ ਪ੍ਰਸ਼ਾਸਨ ਵੱਲੋਂ ਵੀ, ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਸਰਕਾਰੀ ਜਿਵੇਂ ਤੌਰ ਤੇ ਵੀ ਕੋਈ ਬਾਜ਼ਾਰਾਂ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਕਮਰਸ਼ੀਅਲ ਕੈਮਰੇ ਲਾਏ ਜਾਣਗੇ?
ਇਹ ਆਲਰੇਡੀ ਲੱਗੇ ਹੋਏ ਨੇ ਜੀ, ਕਾਫੀ ਜਗ੍ਹਾ ਇਹ ਕੈਮਰਾਜ਼ ਲੱਗੇ ਹੋਏ ਨੇ ਤੇ ਹੋਰ ਲੱਗਣ ਦੀ ਵੀ ਪਹਿਲ ਕੀਤੀ ਜਾ ਰਹੀ ਹੈ। ਪਲੱਸ ਮੈਂ ਸੁਸਾਇਟੀ ਮੈਂਬਰਸ ਨੂੰ ਇਹ ਅਪੀਲ ਵੀ ਕੀਤੀ ਹੈ, ਰਿਕੁਐਸਟ ਕੀਤੀ ਕਿ ਜਿਹੜੇ ਵੀ ਕੈਮਰਾਜ਼ ਤੁਸੀਂ ਸੁਸਾਇਟੀ ਦੇ ਵਿੱਚ ਲੱਗੇ ਨੇ, ਖਾਸ ਕਰ ਜਿਹੜੇ ਐਂਟਰੀ ਐਗਜ਼ਿਟ ਦੇ ਉੱਤੇ ਲੱਗੇ ਨੇ, ਵੀ ਉਹ ਰੋਡ ਨੂੰ ਜ਼ਰੂਰ ਕਵਰ ਕਰਨ, ਤਾਂ ਕਿ ਕੋਈ ਵੀ ਕਲਪਰੇਟ ਜਿਹੜਾ ਉਲਟੀ ਸਿੱਧੀ ਚੋਰੀ ਚਕਾਰੀ ਕਰਕੇ ਭੱਜਦਾ, ਤਾਂ ਕਿ ਜਦੋਂ ਅਸੀਂ ਬਾਅਦ 'ਚ ਉਹਨੂੰ ਟਰੇਸ ਕਰੀਏ ਤੇ ਸਾਨੂੰ ਇਹ ਪਤਾ ਲੱਗ ਸਕੇ ਕਿ ਉਹ ਕਿਸ ਵਹੀਕਲ ਤੇ ਆਇਆ ਸੀ ਜਾਂ ਉਹਦਾ ਨੰਬਰ ਕੀ ਸੀਗਾ। ਉਹਦੇ ਲਈ ਮੈਂ ANPR cameras ਜਿਹੜੇ ਹੁੰਦੇ ਨੇ, automatic number plate recognition cameras, ਉਹਦੀ ਵੀ ਅਪੀਲ ਕੀਤੀ ਹੈ ਵੀ ਉਹ ਲੱਗੇ ਹੋਣੇ ਚਾਹੀਦੇ ਨੇ ਤਾਂ ਕਿ ਸਾਨੂੰ ਟਰੇਸ ਕਰਨ 'ਚ ਆਸਾਨੀ ਹੋਵੇ।
ਸਰ, ਹਜੇ ਵੀ ਬਹੁਤੇ ਲੋਕ ਇਹੋ ਜਿਹੇ ਨੇ ਜੋ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ, ਉਹਨਾਂ ਨੂੰ ਕੋਈ ਆਪਣੇ ਵੱਲੋਂ ਸੰਦੇਸ਼?
ਮੈਂ ਹੁਣ ਪਹਿਲੇ ਵੀ ਸੰਦੇਸ਼ ਦਿੱਤਾ ਤੇ ਇਹ ਵੀ ਕਹਿਣਾ ਚਾਹਾਂਗਾ ਵੀ ਜਿਹੜੇ ਵੀ ਓਨਰਸ ਨੇ ਟੈਨੈਂਟਸ ਰੱਖੇ ਹੋਏ ਨੇ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਟੈਨੈਂਟਸ ਜਿਹੜੀ ਹੈ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਤੇ ਇਹ ਮੈਂ ਅਪੀਲ ਕਰਦਾ ਵੀ ਆਇਆ ਤੇ ਅੱਗੇ ਵੀ ਹੁਣ ਕਹਿਣਾ ਸਾਰੇ ਓਨਰਸ ਨੂੰ ਕਿ ਇਹ ਵੈਰੀਫਿਕੇਸ਼ਨ ਜਲਦੀ ਤੋਂ ਜਲਦੀ ਕਰਾਓ, ਨਹੀਂ ਤੇ ਜੇ ਸਾਡੀ ਨੌਲੇਜ ਵਿੱਚ ਆਈ ਵੀ ਜਿਹੜੇ ਟੈਨੈਂਟਸ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਹੋਈ, ਫਿਰ ਉਹਨਾਂ ਦੇ ਓਨਰਸ ਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ।
ਮੈਂ ਸਭ ਤੋਂ ਪਹਿਲਾਂ ਤਾਂ ਡੀਐਸਪੀ ਪ੍ਰੀਤ ਕੰਵਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਇੱਕ ਛੋਟੀ ਜੀ ਕਾਲ ਤੇ ਇਹਨਾਂ ਨੇ ਆਪਣਾ ਮੀਟਿੰਗ ਉਰਵਾ ਦੇ ਜਿੰਨੇ ਵੀ ਸਾਡੇ ਗਰੁੱਪ ਆਫ ਸੁਸਾਇਟੀਜ਼ ਹੈ ਢਕੋਲੀ ਏਰੀਆ ਦੀਆਂ, ਉਹਨਾਂ ਦੇ ਨਾਲ ਅੱਜ ਮੀਟਿੰਗ ਸਾਂਝੀ ਕੀਤੀ। ਇਸ ਮੀਟਿੰਗ ਦਾ ਮੈਂ ਸਮਝਦਾ ਇੱਕ ਕੈਰੀ ਓਵਰ ਵੈਲਿਊ ਹੋਏਗੀ ਆਉਣ ਵਾਲੇ ਟਾਈਮ 'ਚ, ਔਰ ਜੋ ਜੋ ਪੁਆਇੰਟਸ ਅਸੀਂ ਇਹਨਾਂ ਨਾਲ ਸ਼ੇਅਰ ਕੀਤੇ ਆ, ਤੋ ਮੈਂ ਉਮੀਦ ਕਰਦਾ ਕਿ ਉਹ ਜਲਦੀ ਇਨੀਸ਼ੀਏਟਿਵ ਲੈ ਕੇ, ਜੋ ਇੱਕ ਪੁਆਇੰਟ ਮੈਂ ਤੁਹਾਡੇ ਨਾਲ ਹੋਰ ਥੋੜ੍ਹਾ ਜਿਹਾ ਡਿਟੇਲ ਸ਼ੇਅਰ ਕਰਨਾ ਚਾਹੂੰਗਾ, ਜਿਹੜਾ ਕਿ ਵੈਰੀਫਿਕੇਸ਼ਨ ਵਾਲਾ ਪੁਆਇੰਟ ਹੈ। ਉਹਦੇ 'ਚ ਸਾਨੂੰ ਪਤਾ ਇਹ ਲੱਗਾ ਹੈ ਕਿ ਐਕਚੁਅਲੀ ਵੈਰੀਫਿਕੇਸ਼ਨ ਨਾ ਜਿਹੜਾ ਪ੍ਰੋਸੀਜਰ ਥੋੜ੍ਹਾ ਕੰਪਲੀਕੇਟਡ ਹੈ ਡਿਪਾਰਟਮੈਂਟ ਦਾ, ਤੇ ਮਤਲਬ ਓਨਰ ਨੂੰ ਇੱਕ ਸੁਵਿਧਾ ਕੇਂਦਰ 'ਚ ਜਾ ਕੇ ਉਹਨਾਂ ਨੂੰ ਸ਼ਾਇਦ ਕਰਵਾਉਣਾ ਪੈਂਦੀ ਹੈ ਵੈਰੀਫਿਕੇਸ਼ਨ। ਉਹਦੇ ਵਿੱਚ ਕਿਆ ਅਸੀਂ ਪੁਲਿਸ ਡਿਪਾਰਟਮੈਂਟ ਤੋਂ ਇੱਦਾਂ ਦੀ ਕੋਈ ਹੈਲਪ ਲੈ ਸਕਦੇ ਹਾਂ ਜਿਹੜੀ ਸਾਨੂੰ ਇੱਥੇ ਉਹਨਾਂ ਦੀ ਟੀਮ ਆ ਜਾਵੇ, ਜਾਂ ਸਾਡੇ RWA ਦੇ ਨਾਲ ਕੋਈ ਇੱਦਾਂ ਦਾ ਟਾਈ ਅਪ ਕੀਤਾ ਜਾਏ ਕਿ ਉਹ ਜਿਹੜਾ ਅਸੀਂ ਆਪਣੇ ਲੈਵਲ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਭੇਜਿਆ ਜਾਏ ਕੇਸ, ਤੁਸੀਂ ਉਹਨੂੰ ਸਪੀਡ ਅਪ ਕਰਕੇ ਉਹਨੂੰ ਅਰਲੀ ਮਤਲਬ ਪ੍ਰਾਇਓਰਟੀ ਤੇ ਕੀਤਾ ਜਾਏ। ਅਦਰਵਾਈਜ਼ ਕੀ ਕਰਦੇ ਆ ਕਿ ਜਿਹੜੇ ਓਨਰ ਹੈ ਜਾਂ ਪ੍ਰਾਪਰਟੀ ਡੀਲਰਸ ਹੈ, ਅਸੀਂ ਉਹਨਾਂ ਨੂੰ, ਹਾਲਾਂਕਿ ਮੈਂ ਤਾਂ ਇੱਥੇ ਤੱਕ ਕੀਤਾ ਹੋਇਆ ਕਿ ਆਪਣੀ ਸੁਸਾਇਟੀਆਂ 'ਚ ਕਿ ਅਸੀਂ ਪ੍ਰਾਪਰਟੀ ਡੀਲਰ ਰਜਿਸਟਰਡ ਕੀਤੇ ਹੋਏ ਆ, ਵੀ ਉਹਨਾਂ ਨੂੰ ਕਿਹਾ ਵੀ it is your responsible to submit the rent deed.
ਕੁੱਲ ਮਿਲਾ ਕੇ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਹਾਂ, ਤੇ ਮੈਂ ਦੱਸਿਆ ਨਾ, ਇੱਕ ਤਾਂ ਇਹ ਸਾਨੂੰ ਅੱਜ ਕੱਲ੍ਹ ਜ਼ਿਆਦਾ ਦਿੱਕਤ ਆ ਰਹੀ ਹੈ, ਦੂਸਰੀ ਸਲਮ ਏਰੀਆ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜਿੱਥੇ ਕਿ ਮਤਲਬ ਸਾਡੇ ਕੋਲ ਕਾਮਨ ਉਹ ਸਪੇਸ ਆ, ਉੱਥੇ ਚੋਰੀਆਂ ਦੇ ਚਾਂਸਸ ਜ਼ਿਆਦਾ, ਮਰਡਰ ਉੱਥੇ ਹੋ ਰਹੇ ਆ, ਸਮੈਕਸ ਵਗੈਰਾ, ਜਿਵੇਂ ਹੁਣ ਸਾਹਿਬ ਦੇ ਨੋਟਿਸ 'ਚ ਲਿਆਂਦਾ, ਗੁਲਮੋਹਰ ਟੈਂਟ ਸੁਸਾਇਟੀ ਦੀ ਬਾਊਂਡਰੀ ਵਾਲ ਤੇ ਪਿਛਲੇ ਪਾਸੇ ਇਹ ਦੋ ਚਾਰ ਇਨਸੀਡੈਂਟ ਹੋਏ ਆ, ਤੇ ਉਹ ਵੀ ਇਹਨਾਂ ਨੂੰ ਮੈਂ ਕਿਹਾ ਵੀ ਇੱਕ ਮੌਕਾ, ਆਪਣੀ ਟੀਮ ਭੇਜ ਕੇ ਚੈੱਕ ਕਰਵਾਉਣ ਤੇ ਉਹਨੂੰ ਥੋੜ੍ਹਾ ਜਿਹਾ ਆਪਾਂ ਐਟ ਰੈਂਡਮ ਚੈੱਕ ਕੀਤਾ ਜਾਏ ਤਾਂ ਕਿ ਇਹਨੂੰ ਥੋੜ੍ਹਾ ਜਿਹਾ ਲੋਕਾਂ ਨੂੰ ਇਹਨਾਂ ਦੀ ਪ੍ਰੈਜ਼ੈਂਸ ਸੁਰੱਖਿਅਤ ਲੱਗੇ ਸਾਨੂੰ।
ਜਿੱਦਾਂ ਕਿ ਪਬਲਿਕ ਦਾ ਵੀ ਬੜਾ ਵੱਡਾ ਸਹਿਯੋਗ ਹੁੰਦਾ ਹੈ, ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਿੰਨੀ ਵੀ ਸੁਸਾਇਟੀ ਜਾਂ ਕਲੋਨੀਆਂ ਨੇ, ਉਹਨਾਂ ਵਿੱਚ ਕੈਮਰੇ ਕਈ ਜਗ੍ਹਾ ਤੇ ਨਹੀਂ ਲੱਗੇ। ਸੁਸਾਇਟੀਆਂ ਵੱਲੋਂ ਵੀ ਆਪਣੇ ਉਹਨਾਂ ਨੂੰ ਅਹੁਦੇਦਾਰਾਂ ਨੂੰ ਕੁਝ ਕਹਿਣਾ ਚਾਹੋ?
ਜੀ, ਮੈਂ RWA ਦੇ ਜਿੰਨੇ ਵੀ ਪ੍ਰੈਜ਼ੀਡੈਂਟ, ਮੇਰੀ 14 ਸੁਸਾਇਟੀਆਂ ਇਸ ਏਰੀਏ ਦੀਆਂ, ਤੇ ਉਹਨਾਂ ਚੋਂ ਜ਼ਿਆਦਾਤਰ ਜਿਹੜੀਆਂ ਗੇਟਡ ਸੁਸਾਇਟੀਜ਼ ਹੈ, ਉੱਥੇ ਤਾਂ ਅਸੀਂ ਕੈਮਰੇ ਲਾਏ ਹੋਏ ਆ, ਪਰ ਉਹਦੇ ਬਾਵਜੂਦ ਜਿਹੜੇ ਨਾਈਟ ਵਿਜ਼ਨ ਦੇ ਕੈਮਰੇ ਸਾਹਿਬ ਨੇ ਅਜੇ ਹੁਣੇ ਆਦੇਸ਼ ਦਿੱਤੇ ਹੈ, ਉਹਨੂੰ ਅਸੀਂ ਚੈੱਕ ਕਰਕੇ ਜਿੱਥੇ ਵੀ ਲੋੜ ਹੈ RWA ਨੂੰ ਅਸੀਂ ਇੱਕ ਸਰਕੂਲਰ ਕੱਲ੍ਹ ਹੀ ਜਾਰੀ ਕਰ ਦਾਂਗੇ ਵੀ ਜਿੱਥੇ ਨਾਈਟ ਵਿਜ਼ਨ ਦੇ ਕੈਮਰੇ ਦੀ ਰਿਕੁਆਇਰਡ ਹੈ, ਉਹ ਜ਼ਰੂਰ ਉੱਥੇ ਲਾਏ ਜਾਣ। ਚਾਹੇ ਸਾਨੂੰ ਉਹਦੇ 'ਚ ਮੈਨੇਜਮੈਂਟ ਨੂੰ ਓਨਰਸ ਤੋਂ ਸਾਨੂੰ ਕੁਝ ਮੇਨਟੇਨੈਂਸ ਵਧਾਉਣੀ ਵੀ ਪਵੇ ਜਾਂ ਵਨ ਟਾਈਮ ਜੋ ਵੀ ਲੈਣਾ ਪਵੇ ਉਹ ਲੈ ਲਾਂਗੇ, ਤੇ ਅਸੀਂ ਡੈਫੀਨੇਟਲੀ ਇਹਨਾਂ ਦੀ ਜਿਹੜੀ ਹੈਗੀ ਗੁਜ਼ਾਰਿਸ਼, ਉਹਨਾਂ 'ਤੇ ਧਿਆਨ ਦਿਆਂ।
जय शालीमार इंक्लेव प्रधान। आज की मीटिंग जो RWA के साथ में रखी गई थी उरवा की तरफ से, इसमें विशेष मैं यही कहना चाहूँगा DSP साहब को कि मोस्टली जो टीनेंट वेरिफिकेशन की बात आती है, RWA के पास एक राइट दिया जाए कि हर एक बंदे की जो टीनेंट वेरिफिकेशन होती है, पुलिस वेरिफिकेशन, उसकी कॉपी अटेस्टेड करके एक पुलिस थाने में जमा करा ली जाए, तो कम से कम RWA को पता तो चलेगा कि वहाँ क्या एक्टिविटी। जैसे आज की घटना हमारी सोसाइटी में हुई कि कुछ टीनेंट को किराए पे दे दिया और उन्होंने वहाँ प्रोस्टिट्यूशन का धंधा बना रखा है और RWA को पता नहीं। लेकिन आज ही मुझे संज्ञान में आया था, मुझे मॉर्निंग कॉल आया 9 बजे, मौके पे जाके 10 बजे मौके पे बंदे पकड़ गए। वो अभी अंदर गए हुए हैं, वो आगे की पुलिस कार्रवाई जो भी होनी होगी वो करेंगे, लेकिन आगे और ऐसी घटनाएं ना हों इसलिए स्पेशली वो डीलर भी जिम्मेदार हैं जो उनको टेनेंट को रेंट पर आउट करा रहे हैं, उनको भी जिम्मेदारी लेकर के उनको भी बुलाया जाए, उनकी भी वेरिफिकेशन की जाए कि कहीं पैसे लेन देन करके तो नहीं ये काम धंधे, इनके पीछे किसी न किसी का सपोर्ट है। तो ये सोसाइटियों का जो व्यवहार ख़राब हो रहा है या वहाँ का माहौल ख़राब कर रहे हैं ऐसे लोग, उस पर भी ध्यान दिया जाए। दूसरा, मैं DSP साहब को एक रिक्वेस्ट करना चाहूँगा कि जितने भी आज की डेट में RWS बने हुए हैं, कैमरे की बात तो ठीक है, लेकिन कभी भी हमें अगर पुलिस की आवश्यकता पड़ती है तो रिसेंटली उसका सपोर्ट मिले, जिससे RWA तो एक्शन में आती है, लेकिन कुछ लोग उनको ओवर पावर्ड करके, धमकी दे करके उनको साइलेंट करा देते हैं। तो वो भी बंदे अकेले अपनी दम पे सारे काम नहीं करते। रूल एंड रेगुलेशन जो है, लॉ एंड ऑर्डर पुलिस के हाथ में है। अगर पुलिस का मुझे सपोर्ट मिलेगा तो मुझे नहीं लगता कि कोई भी RWA ऐसी एक्टिविटी अपनी सोसाइटी में होने देगी। बाकी सभी रेसिडेंट से मेरा अनुरोध है कि जितने भी अगर टीनेंट इस तरीके की अगर कोई भी हमारी बात सुन रहे हैं तो मैं अपने सोसाइटी में तो आज ही सर्कुलर जारी कर दूंगा कि जिनके भी अगर पुलिस वेरिफिकेशन नहीं, मैं लिस्ट बना के आपको सौंप दूंगा।